ਕਹਿੰਦੇ ਸੀ ਕਿ ਚੱਲ ਜਦੋਂ ਹੜ੍ਹ ਆਇਆ ਸੀ, ਆਪਾਂ ਹੜ੍ਹ ਦੇ ਨਾਲ ਹੀ ਰੁੜ ਜਾਂਦੇ, ਚੰਗੀ ਗੱਲ ਹੁੰਦੀ। ਸਰ ਆਪਾਂ ਮਤਲਬ ਕਿ ਸਾਡੇ ਕੋਲ ਇਸ ਟਾਈਮ ਤੇ ਸਾਡਾ ਮਤਲਬ ਕਿ ਪੂਰੀ ਬੋਡੀ ਵੀ ਸਰ ਕੰਮ ਨਹੀਂ ਕਰਦੀ ਕਿ ਆਪਾਂ ਆਪਣੇ ਖਾਣਾ ਵੀ ਬਣਾ ਕੇ ਖਾ ਸਕੀਏ ਸਰ। ਸਰ ਮੇਰਾ ਛੋਟਾ ਬ੍ਰਦਰ ਹੈ, ਉਹ ਬਿਮਾਰ ਸੀ, ਉਹ ਤੇ ਬਹੁਤ ਪੈਸੇ
ਹੂੰ ਚੱਲ ਤੂੰ ਮਨ ਨਾ ਥੋੜਾ ਕਰ ਮੇਰੀ ਭੈਣ ਨਾ, ਮਨ ਨਾ ਥੋੜਾ ਕਰ, ਠੀਕ ਹੋ ਜਾਣਾ ਸਾਰਾ ਪੁੱਤ, ਠੀਕ ਹੋ ਜਾਣਾ, ਕੋਈ ਗੱਲ ਨਹੀਂ। ਇਹ ਕੁਦਰਤੀ ਮਾਰ ਹੈ, ਇਹ ਕੋਈ ਕਿਸੇ ਬੰਦੇ ਦੀ ਮਾਰੀ ਹੋਈ ਮਾਰ ਥੋੜੀ ਆ। ਹੈਂ, ਠੀਕ ਹੋ ਜਾਣਾ, ਦੇਖੀ ਤੂੰ ਹੋਰ ਹੋਰ ਘੜੀ ਨੂੰ ਦੇਖੀ ਆ, ਸਾਰਾ ਕੁਝ ਠੀਕ ਹੋ ਜਾਣਾ। ਪੰਜਾਬੀ ਬੜੇ ਖੁੱਲੇ ਦਿਲ ਵਾਲੇ ਆ ਯਾਰ, ਕਾਹਨੂੰ ਚਿੰਤਾ ਕਰਦੀ ਆ ਤੂੰ?
ਮੁਸ਼ਕਲ ਨਾਲ ਮਤਲਬ ਕਿ ਇੱਕ ਇੱਕ ਰੁਪਈਆ ਕਰਕੇ ਜੋੜ ਕੇ ਆਪਾਂ ਮਤਲਬ ਕਿ ਕਰਜ਼ਾ ਚੁੱਕ ਕੇ ਆਪਾਂ ਮਤਲਬ ਕਿ ਪੈਸੇ ਰਿਸ਼ਤੇਦਾਰਾਂ ਕੋਲ ਫੜ ਕੇ ਮਤਲਬ ਕਿ ਸਰ ਘਰ ਬਣਾਇਆ ਸੀ। ਸਰ ਇਸ ਟਾਈਮ ਆਪਾਂ ਰਹਿਣਾ ਸੀ ਅੰਦਰ, ਸਰ ਹੁਣ ਆਪਾਂ ਸਾਨੂੰ ਰਹਿਣ ਦਾ ਮਤਲਬ ਕਿ ਮੌਕਾ ਨਹੀਂ। ਮੇਰਾ ਇਸ ਟਾਈਮ ਕੋਈ ਨਹੀਂ ਆ, ਮੈਨੂੰ ਕਿਸੇ ਰਿਸ਼ਤੇ ਰਿਸ਼ਤੇਦਾਰ ਦੀ ਵੀ ਮਤਲਬ ਕਿ ਸਪੋਰਟ ਨਹੀਂ ਆ। ਮੇਰੇ ਮੰਮਾ ਨੂੰ ਠੀਕ ਕਰ ਦਿਓ, ਮੇਰੀ ਮੰਮਾ ਨਾਲ ਹੀ ਸਾਰੀ ਦੁਨੀਆ। ਮੇਰੀ ਮੰਮਾ ਮਰ ਗਏ ਨਾ ਤੇ ਮੈਂ ਵੀ ਇਸੇ ਹਸਪੀਟਲ 'ਚ ਮਰ ਜਾਣਾ। ਸਰ ਅਸੀਂ ਕਹਿੰਦੇ ਸੀ ਕਿ ਸਾਡੇ ਨਾਲ ਇਹ ਕੁਝ ਨਹੀਂ ਹੋਣਾ ਚਾਹੀਦਾ, ਸਾਡਾ ਘਰ ਠੀਕ ਠਾਕ ਹੁੰਦਾ, ਆਪਾਂ ਆਪਣੇ ਅੰਦਰ ਬੈਠ ਕੇ ਮਤਲਬ ਕਿ ਰਹਿੰਦੇ, ਮਤਲਬ ਕਿ ਰੋਟੀ ਭਾਵੇਂ ਇੱਕ ਟਾਈਮ ਹੀ ਸਾਨੂੰ ਮਿਲਦੀ, ਪਰ ਸਰ ਆਪਾਂ ਕਿਸੇ ਦੇ ਘਰ ਵੀ ਨਹੀਂ ਜਾਂਦੇ, ਆਪਣੇ ਘਰ ਹੀ ਰਹਿੰਦੇ ਸੀ। ਇਸ ਟਾਈਮ ਸਰ ਆਪਾਂ ਸਕੂਲ 'ਚ ਰਹਿੰਦੇ ਪਏ ਹਾਂ, ਉੱਥੇ ਬਹੁਤ ਹੀ ਦੁਨੀਆ ਆਉਂਦੀ ਹੈ ਸਰ, ਸਾਨੂੰ ਮਤਲਬ ਕਿ ਚੰਗਾ ਨਹੀਂ ਲੱਗਦਾ।
ਮਤਲਬ ਜਿਨ੍ਹਾਂ ਵੱਲ ਦੇਖ ਕੇ ਨਾ ਆਪਣੀਆਂ ਵੀ ਅੱਖਾਂ ਆਪ ਭਰ ਆਉਂਦੀਆਂ ਆ, ਹਨਾ। ਕੀ ਬੰਦਾ ਇਹਨਾਂ ਨੂੰ ਕੀ ਚੁੱਪ ਕਰਾਵੇ ਜਿੱਥੇ ਆਪ ਹੀ ਰੋਣਾ ਆ ਜਾਂਦਾ ਆ। ਕੋਈ ਪੈਸਾ ਪੂਹਾ ਵੀ ਦੇ ਕੇ ਗਏ ਮੰਤਰੀ ਸਾਹਿਬ ਜਾਂ?
ਦੂਰੋਂ ਹੀ। ਹਾਂਜੀ ਸਰ, ਬੋ ਮੰਤਰੀ ਸਾਹਿਬ ਨਾਲ ਇੱਕ ਇਕਵੰਜਾ ਹਜ਼ਾਰ ਦਾ ਸਾਨੂੰ ਚੈੱਕ ਦੇ ਕੇ ਗਏ ਆ।
ਹੂੰ
ਸਰ ਉਹ ਕਹਿੰਦੇ ਪਏ ਆ ਕਿ ਬੇਟਾ ਆਪਾਂ ਤੁਹਾਨੂੰ ਸਭ ਕੁਝ ਘਰ ਵੀ ਬਣਾ ਕੇ ਦੇਵਾਂਗੇ, ਸਭ ਕੁਝ। ਮੈਂ ਸਰ ਮੈਂ ਮੰਤਰੀ ਸਾਹਿਬ ਨਾਲ ਅੱਗੇ ਨਾ ਮਤਲਬ ਕਿ ਉਹਨਾਂ ਦਾ ਬਹੁਤ ਸ਼ੁਕਰੀਆ ਕਰਦੀ ਹਾਂ।
ਜਦੋਂ ਭੈਣਾਂ ਧੀਆਂ ਜਵਾਨ ਹੋਈ ਦੀਆਂ ਹੋਣ ਨਾ, ਤੇ ਲੋਕਾਂ 'ਚ ਬੈਠਣਾ ਅੱਛਾ ਖੁਦ ਨੂੰ ਨਹੀਂ ਅੱਛਾ ਲੱਗਦਾ।
ਹੂੰ ਹੂੰ
ਮੈਂ ਇਸ ਕਰਕੇ ਆਪਣੇ ਪੰਜਾਬ ਦੇ ਵੀਰਾਂ ਨੂੰ, ਨੌਜਵਾਨਾਂ ਦੇ ਅੱਗੇ ਹੱਥ ਜੋੜ ਬੇਨਤੀ ਕਰਨਾ ਕਿ ਸਾਰੇ ਇਹਨਾਂ ਦੇ ਸਹਿਯੋਗ ਦੇ ਲਈ ਅੱਗੇ ਆਓ।
ਹੂੰ ਨੰਬਰ ਭੈਣੇ ਤੁਸੀਂ ਆਪਣਾ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਕਰ ਦਿਓ। ਜੇਕਰ ਤੁਸੀਂ ਕੋਈ ਨੰਬਰ ਦੇਣਾ ਚਾਹੁੰਦੇ ਹੋ ਤੇ ਨੰਬਰ ਆਪਣਾ ਦੇ ਦਿਓ ਤਾਂ ਕਿ ਲੋਕੀ ਤੁਹਾਡੇ ਨਾਲ ਸੰਪਰਕ ਕਰ ਸਕਣ, ਜੇ ਅਗਰ ਕੋਈ ਹੈ ਨਾ ਕਰਨਾ ਚਾਹਵੇ ਤਾਂ।
ਕੰਟੈਕਟ ਨੰਬਰ ਦੇ ਦਿਓ।
ਨੰਬਰ ਅਠਾਨਵੇਂ ਅਠੱਤਰ ਇਕਵੰਜਾ ਚੁਹੱਤਰ ਜ਼ੀਰੋ ਤਿੰਨ।
ਘਰ ਆ ਭੈਣ ਦਾ ਨਾ ਜਿਹੜਾ ਬੜੀਆਂ ਰੀਝਾਂ ਨਾਲ, ਚਾਵਾਂ ਨਾਲ, ਸੱਧਰਾਂ ਨਾਲ ਜਿਹੜਾ ਆ ਘਰ ਬਣਾਇਆ ਸੀਗਾ, ਪਰ ਇਹ ਰਾਵੀ ਨੇ ਜਿਹੜਾ ਆ, ਇਹ ਦਰਿਆ ਨੇ ਜਿਹੜਾ ਆ, ਆ ਕੇ ਹਾਲਾਤ ਇਹਨਾਂ ਦੇ ਦੇਖਣਾ ਚਾਹੁੰਦੇ ਹੋ ਤੇ ਸੱਚੀ ਇੱਕ ਵਾਰੀ ਆ ਕੇ ਜ਼ਰੂਰ ਦੇਖਿਓ, ਇਹਨਾਂ ਭੈਣਾਂ ਨੂੰ ਮਿਲ ਕੇ ਜ਼ਰੂਰ ਦੇਖਿਓ। ਤੁਸੀਂ ਆਪ ਨਾਲ ਜਿੱਥੇ ਤੱਕ ਵੀਡੀਓ ਪਹੁੰਚਦੀ ਹੈ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਜਿੱਦਾਂ ਕਿ ਮੈਂ ਪਹਿਲਾਂ ਕਿਹਾ ਵੀ ਇਹ ਸੇਵਾ ਜਿਹੜੀ ਆ, ਵੀਡੀਓ ਨੂੰ ਸ਼ੇਅਰ ਕਰਨਾ, ਕਿਉਂਕਿ ਉਸ ਉਹਨਾਂ ਹੱਥਾਂ ਤੱਕ ਪਹੁੰਚ ਸਕੇ ਜਿਹੜੇ ਹੱਥ ਜਿਹੜੇ ਇਹਨਾਂ ਦੀ ਮਦਦ ਲਈ ਪਹੁੰਚ ਸਕਣ।
ਤੇ ਇਹ ਵੀ ਇੱਕ ਬੜੀ ਵੱਡੀ ਸੇਵਾ ਹੈ, ਵੀਡੀਓ ਨੂੰ ਸ਼ੇਅਰ ਕਰ।
ਖੁਦਾ ਤੁਹਾਡੀ ਲੰਬੀ ਉਮਰ ਕਰੇ ਸਰ।
ਮੈਂ ਕਿਹਾ ਲੰਬੀ ਉਮਰ ਉਹਨਾਂ ਦੀ ਕਰੇ ਜਿਨ੍ਹਾਂ ਨੇ ਤੇਰਾ ਘਰ ਬਣਾ ਕੇ ਦੇਣਾ ਵਾ।
ਹਾਂਜੀ ਸਰ, ਠੀਕ ਹੈ ਸਰ,
ਠੀਕ ਹੈ, ਉਹਨਾਂ ਦੀਆਂ ਉਹਨਾਂ ਦੀਆਂ ਚੜ੍ਹਦੀਆਂ ਕਲਾਂ ਦੀ ਜਿਹੜੀ ਹੈ ਦੁਆ ਜ਼ਰੂਰ ਕਰੀ ਕਰੀ ਜਿਹੜੇ ਤੇਰੇ ਘਰ ਬਣਾ ਕੇ ਜਾਣਗੇ, ਜਿਹੜੇ ਤੁਹਾਨੂੰ ਵਸਦਾ ਕਰਕੇ ਜਾਣਗੇ, ਜਿਹੜੇ ਤੁਹਾਡੀ ਛੱਤ ਪਾ ਕੇ ਜਾਣਗੇ, ਜਿਹੜੇ ਤੁਹਾਨੂੰ ਐ ਸੈੱਟ ਕਰਕੇ ਜਾਣਗੇ। ਕਹਿੰਦੇ ਕਦੇ ਉੱਡਦਾ ਪੰਜਾਬ, ਕਦੇ ਡੁੱਬਦਾ ਪੰਜਾਬ, ਸਦਾ ਹੀ ਮੁਸੀਬਤਾਂ 'ਚ ਰਿਹਾ ਏ ਪੰਜਾਬ। ਲਾ ਕੇ ਜਕਾਰੇ ਉੱਠ ਪੈਂਦਾ ਏ ਪੰਜਾਬ, ਇਸੇ ਗੱਲੋਂ ਕਈਆਂ ਨੂੰ ਚੁੱਭਦਾ ਪੰਜਾਬ। ਸਤਿ ਸ਼੍ਰੀ ਅਕਾਲ ਜੀ, ਐਮਐਚ ਪੰਜਾਬ ਦੇ ਨਾਲ ਜੁੜ ਚੁੱਕੇ ਹੋ, ਸਵਾਗਤ ਹੈ ਤੁਹਾਡਾ ਤੇ ਆਸ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਜਿਹੜੇ ਆ ਉਹ ਠੀਕ ਠਾਕ ਹੋਵੋਗੇ। ਪੰਜਾਬ ਦੇ ਵਿੱਚ ਹੜ੍ਹ ਆਏ, ਪੰਜਾਬ ਨੇ ਪੰਜਾਬ ਨੂੰ ਹੜ੍ਹਾਂ ਨੇ ਜਿਹੜੀ ਆ ਡਾਢੀ ਮਾਰ ਮਾਰੀ, ਪਰ ਸੱਦ ਕੇ ਜਾਈਏ ਉਹਨਾਂ ਪੰਜਾਬੀਆਂ ਤੋਂ ਜਿਹੜੇ ਭਾਵੇਂ ਕਿਤੋਂ ਵੀ ਰਹਿਣ, ਭਾਵੇਂ ਇਸ ਮੁਲਕ 'ਚ ਹੋਣ, ਭਾਵੇਂ ਬਾਹਰਲਿਆਂ ਮੁਲਕਾਂ 'ਚ ਹੋਣ, ਭਾਵੇਂ ਇਸ ਸਟੇਟ ਦੇ ਹੋਣ, ਭਾਵੇਂ ਕਿਸੇ ਵੀ ਸਟੇਟ ਦੇ ਹੋਣ, ਸੱਦ ਕੇ ਜਾਈਏ ਉਹਨਾਂ ਪੰਜਾਬੀਆਂ ਦੀ ਜਿਨ੍ਹਾਂ ਨੇ ਪੰਜਾਬ ਦੀ, ਪੰਜਾਬੀਆਂ ਦੀ ਜਿਹੜੀ ਆ ਉਹ ਇਸ ਔਖੀ ਘੜੀ ਦੇ ਵਿੱਚ ਬਾਂਹ ਫੜੀ। ਕਈ ਘਰ ਦੇ ਘਰਾਂ ਦੇ ਹਾਲਾਤ ਜਿਹੜੇ ਆ ਉਹ ਦੇਖ ਕੇ ਜਿਹੜੇ ਆ ਆਪ ਮੁਹਾਰੇ ਹੰਝੂ ਨਿਕਲਦੇ ਆ। ਕਈ ਪਰਿਵਾਰਾਂ ਦੇ ਨਾਲ ਗੱਲ ਕਰਕੇ ਜਿਹੜਾ ਆ ਉਹ ਮਤਲਬ ਮਤਲਬ ਤੁਸੀਂ ਸ਼ਾਇਦ ਰੋ ਰੋਈ ਪਓਗੇ ਵੀ ਕਿਵੇਂ ਦੀ ਉਹਨਾਂ ਦੀ ਘਰਾਂ ਦੀ ਸਟੋਰੀ ਹੈ, ਕੀ ਕਹਾਣੀ ਹੈ ਉਹਨਾਂ ਦੇ ਘਰਾਂ ਦੀ। ਸਾਡੇ ਨਾਲ ਅੱਜ ਇੱਕ ਅਜਿਹਾ ਹੀ ਪਰਿਵਾਰ ਜਿਹੜਾ ਜਿਨ੍ਹਾਂ ਦਾ ਦਰਦ ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਆ, ਉਹ ਪਰਿਵਾਰ ਸਾਡੇ ਨਾਲ ਅੱਜ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਾਡੇ ਨਾਲ ਭੈਣਾਂ ਆ, ਦੋ ਭੈਣਾਂ ਆ, ਇਹ ਮੌਜੂਦ ਆ, ਨਾਲ ਆ ਵੀਰ ਮੌਜੂਦ ਆ ਤੇ ਨਾਲ ਸਾਡਾ ਬਾਈ ਆ ਨਿਤਿਨ, ਹਨਾ, ਨਿਤਿਨ ਬਾਈ ਜਿਹੜਾ ਸਾਨੂੰ ਪਠਾਨਕੋਟ ਤੋਂ ਇੱਥੇ ਲੈ ਕੇ ਆਇਆ। ਕਹਿੰਦੇ ਯਾਰ ਬਾਈ ਤੁਹਾਨੂੰ ਅੱਜ ਇਸ ਪਰਿਵਾਰ ਦੇ ਨਾਲ ਮਿਲਾਉਣਾ ਆ। ਪਹਿਲਾਂ ਤਾਂ ਭੈਣਾਂ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਆ ਤੇਰਾ?
ਸਰ ਮੇਰਾ ਨਾਮ ਅਰਪਨਾ ਦੇਵੀ ਆ।
ਕੀ ਕੀ ਗੱਲਬਾਤ ਹੋਈ ਹੈ ਤੁਹਾਡੇ ਪਰਿਵਾਰ ਦੇ ਨਾਲ, ਘਰ ਦੇ ਨਾਲ ਕੀ ਗੱਲਬਾਤ?
ਸਰ ਸਾਡੇ ਨਾ ਇੱਥੇ ਛੱਬੀ ਤਰੀਕ ਨੂੰ ਸਰ ਹੜ੍ਹ ਆਇਆ ਸੀ ਤੇ ਉਹਦੇ ਨਾਲ ਸਭ ਕੁਝ ਮਤਲਬ ਕਿ ਨਾਸ ਤਬਾਹ ਹੋ ਗਿਆ ਸਰ, ਤੇ ਘਰ ਵੀ ਸਾਰਾ ਸਾਡਾ ਰੁੜ ਗਿਆ ਸਰ, ਤੇ ਮਤਲਬ ਕਿ ਬਸ ਸਮਾਨ ਵੀ ਸਾਰਾ ਸਾਡਾ ਸਰ ਰੁੜ ਗਿਆ ਆ। ਸਰ ਇਸ ਟਾਈਮ ਆਪਾਂ ਨਾ ਸਕੂਲ 'ਚ ਰਹਿੰਦੇ ਪਏ ਆ ਤੇ ਸਰ ਨਾ ਸਾਡੀ ਕੋਈ ਜ਼ਮੀਨ ਆ, ਨਾ ਸਾਨੂੰ ਕੋਈ ਨੌਕਰੀ ਪੇਸ਼ਾ ਸਰ, ਮਜ਼ਦੂਰੀ, ਮੇਰੇ ਪਾਪਾ ਮਜ਼ਦੂਰੀ ਕਰਦੇ ਆ। ਤੇ ਸਰ
ਕਿੰਨੇ ਜੀ ਹੈ ਤੁਹਾਡੇ ਘਰ ਦੇ, ਪਰਿਵਾਰ ਦੇ ਕਿੰਨੇ ਜੀ ਹੈ ਤੁਹਾਡੇ?
ਸਰ ਸਰ ਮੇਰੇ ਸਾਡੇ ਘਰ ਦੇ ਦੋ ਦੋ ਆਪਾਂ ਸਿਸਟਰਾਂ, ਦੋ ਸਾਡੇ ਬ੍ਰਦਰ ਆ ਤੇ ਇੱਕ ਮੇਰੀ ਮੰਮਾ ਪਾਪਾ ਆ ਸਰ, ਛੇ ਜੀ ਆ ਆਪਾਂ।
ਹੂੰ।
ਹਾਂਜੀ ਸਰ।
ਤੇ ਕੀ ਕਾਰੋਬਾਰ ਕੀ ਹੈ, ਕੰਮ ਧੰਦਾ ਕੀ ਹੈ ਤੁਹਾਡਾ ਪਰਿਵਾਰ ਦਾ?
ਸਰ ਕੁਝ ਨਹੀਂ ਸਰ, ਸਿਰਫ ਸਾਰੇ ਮਜ਼ਦੂਰੀ ਕਰਦੇ ਆ, ਬ੍ਰਦਰ ਵੀ ਮਜ਼ਦੂਰੀ ਹੀ ਕਰਦੇ ਆ।
ਹੂੰ।
ਤੇ ਸਰ ਛੋਟਾ ਬ੍ਰਦਰ ਬਿਮਾਰ ਆ ਸਰ, ਉਹਨਾਂ ਦੀ ਮੈਡੀਸਿਨ ਚੱਲਦੀ ਆ ਸਰ, ਉਹ ਤੇ ਕੋਈ ਕੰਮ ਕਾਜ ਉਹਨਾਂ ਕੋਲ ਨਹੀਂ ਹੁੰਦਾ ਸਰ, ਉਹਨਾਂ ਦੇ ਨਾ ਸਿਰ 'ਚ ਸੱਟ ਲੱਗੀ ਆ ਤੇ ਉਹ ਕੰਮ ਕਾਜ ਨਹੀਂ ਕਰ ਸਕਦੇ ਸਰ।
ਹੂੰ।
ਪਹਿਲਾਂ ਮੈਂ ਅ, ਵੀਰ ਨੂੰ ਮੈਂ ਕਹਾਂਗਾ, ਮੇਰਾ ਵੀਰ ਜਿਹੜਾ ਅ, ਕੈਮਰਾ ਫੜੀ ਬੈਠਾ, ਇਹਨੂੰ ਮੈਂ ਕਹੂੰਗਾ ਵੀ ਬਾਈ ਇੱਕ ਵਾਰੀ ਨਾ ਘਰ ਦੇ ਵੱਲ ਮਾੜੀ ਜਿਹੀ ਅ, ਤਸਵੀਰ ਦਿਖਾ ਦੇ, ਕਿਉਂਕਿ ਆਪਾਂ ਉੱਥੇ ਬੈਠਣ ਜੋਗੇ ਹਾਲਾਤ ਨਹੀਂ ਹੈਗੇ, ਤੇ ਇਸ ਕਰਕੇ ਮੈਂ ਦੋਹਾਂ ਭੈਣਾਂ ਨੂੰ ਲੈ ਕੇ ਨਾਲ ਆ ਵੀਰ ਨੂੰ ਲੈ ਕੇ ਨਾ ਆ ਸਾਈਡ ਤੇ ਬੈਠਾ ਹੋਇਆ ਆ ਵੀ ਅ, ਆਪਾਂ ਇੱਧਰ ਬਹਿ ਕੇ ਗੱਲ ਕਰ ਲੈਂਦੇ ਆ, ਕਿਉਂਕਿ ਉੱਧਰ ਕੰਮ ਵੀ ਲੱਗਾ ਆ। ਨਾਲ ਦੀ ਨਾਲ ਰਾਵੀ ਵਗਣ ਡਈ ਆ। ਰਾਵੀ ਜਿਹੜੀ ਆ ਉਹ ਦੂਰੋਂ ਟੁੱਟ ਕੇ ਜਿਹੜੀ ਆ ਹੁਣ ਇੱਥੇ ਆ ਗਈ ਆ, ਤੇ ਅ, ਇਸੇ ਹੀ ਰਾਵੀ ਨੇ ਜਿਹੜਾ ਆ ਇਹਨਾਂ ਦਾ ਅ, ਭੈਣਾਂ ਦਾ ਜਿਹੜਾ ਘਰ ਜਿਹੜਾ ਆ ਉਹ ਤਹਿਸ ਨਹਿਸ ਕਰ ਦਿੱਤਾ। ਥੋੜਾ ਚਿਰ ਹੀ ਹੋਇਆ ਸੀ ਘਰ ਬਣਾਏ ਹੋਏ। ਤੇ ਫਿਰ ਵੀ ਭੈਣੇ ਹੁਣ ਕਿੱਥੇ ਰਹਿੰਦੇ ਹੋ?
ਸਰ ਆਪਾਂ ਇਸ ਟਾਈਮ ਨਾ ਸਕੂਲ 'ਚ ਰਹਿੰਦੇ ਪਏ ਹਾਂ, ਹਾਈ ਸਕੂਲ 'ਚ ਨਰੋਟ।
ਹੂੰ
ਸਰ ਆਪਾਂ ਸਾਡਾ ਘਰ ਸਰ ਆਪਾਂ ਨਵਾਂ ਘਰ ਬਣਾਇਆ ਸੀ ਸਰ, ਬੜੀ ਰੀਝ ਨਾਲ ਘਰ ਬਣਾਇਆ ਸੀ ਸਰ।
ਹੂੰ।
ਚਾਰ ਕਮਰੇ ਆ ਸਾਡੇ ਸਰ, ਦੋ ਬਰਾਂਡੇ ਆ ਸਰ, ਫਲੈਸ਼ ਬਾਥਰੂਮ, ਰਸੋਈ, ਮਤਲਬ ਕਿ ਪੂਰਾ ਛੱਤਿਆ ਹੋਇਆ ਆਪਾਂ ਸਰ।
ਹੂੰ
ਤੇ ਸਰ ਆਪਣਾ ਘਰ ਆਪਣਾ ਹੀ ਹੁੰਦਾ ਸਰ। ਬੜੀ ਮੁਸ਼ਕਲ ਨਾਲ ਮਤਲਬ ਕਿ ਇੱਕ ਇੱਕ ਰੁਪਈਆ ਕਰਕੇ ਜੋੜ ਕੇ ਆਪਾਂ ਮਤਲਬ ਕਿ ਕਰਜ਼ਾ ਚੁੱਕ ਕੇ ਆਪਾਂ ਮਤਲਬ ਕਿ ਪੈਸੇ ਰਿਸ਼ਤੇਦਾਰਾਂ ਕੋਲ ਫੜ ਕੇ ਮਤਲਬ ਕਿ ਸਰ ਘਰ ਬਣਾਇਆ ਸੀ ਸਰ। ਇਸ ਟਾਈਮ ਆਪਾਂ ਰਹਿਣਾ ਸੀ ਅੰਦਰ ਸਰ, ਹੁਣ ਆਪਾਂ ਸਾਨੂੰ ਰਹਿਣ ਦਾ ਮਤਲਬ ਕਿ ਮੌਕਾ ਨਹੀਂ ਮਿਲਿਆ। ਤੇ ਸਰ ਆਪਾਂ ਹੁਣ ਜਦੋਂ ਆਉਂਦੇ ਆ ਨਾ, ਕਦੀ ਕਿਤੇ ਅੰਦਰ ਵੜੀਏ ਨਾ ਸਰ, ਸਾਨੂੰ ਡਰ ਲੱਗਦਾ ਹੈ ਕਿ ਆਪਾਂ ਜੇ ਇੱਥੇ ਰਵਾਂਗੇ ਪਤਾ ਨਹੀਂ ਕਦੋਂ ਇਹ ਡਿੱਗ ਪੈਣਾ ਸਾਡੇ ਤੇ ਸਰ, ਤੇ ਮਤਲਬ ਕਿ ਕਦੋਂ ਆਪਾਂ ਥੱਲੇ ਆ ਜਾਣਾ ਸਰ। ਇੱਥੇ ਆਪਾਂ ਰਹਿ ਨਹੀਂ ਸਕਦੇ ਹੁਣ, ਨਦੀ ਦੇ ਬਿਲਕੁਲ ਨਦੀ ਦੇ ਕਿਨਾਰੇ ਆ ਸਰ। ਇਸ ਟਾਈਮ ਵੀ ਮੈਂ ਇੱਥੇ ਬੈਠੀ ਹਾਂ ਆਪਣੇ ਘਰ ਦੇ ਕੋਲ ਸਰ। ਇਸ ਟਾਈਮ ਇੱਥੇ ਨਾ ਕਮ ਸੋ ਕਮ ਵੀਹ ਫੁੱਟ ਪਾਣੀ ਆ ਮੇਰੇ ਗੇਟ ਦੇ ਸਾਹਮਣੇ ਸਰ, ਮੇਰੇ ਘਰ ਦੇ ਸਾਹਮਣੇ ਵੀਹ ਫੁੱਟ ਪਾਣੀ ਆ ਸਰ।
ਹੂੰ
ਸਰ ਸਾਨੂੰ ਇੱਥੇ ਡਰ ਲੱਗਦਾ ਸਰ, ਆਪਾਂ ਇੱਥੇ ਰਹਿ ਨਹੀਂ ਸਕਦੇ ਸਰ। ਮੈਂ ਸਰਕਾਰ ਕੋਲ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਸਾਨੂੰ ਮਤਲਬ ਕਿ ਪਲਾਟ ਦਿੱਤਾ ਜਾਵੇ ਤੇ ਨਵਾਂ ਘਰ ਬਣਾ ਕੇ ਦਿੱਤਾ ਜਾਵੇ, ਕਿਉਂਕਿ ਮੇਰੇ ਪਾਪਾ ਦੀ ਸਰ ਪੈਂਹਠ ਸਾਲ ਉਮਰ ਹੋ ਗਈ ਆ ਸਰ, ਉਹ ਮਜ਼ਦੂਰੀ ਕਰਦੇ ਆ ਸਰ। ਹੁਣ ਇਸ ਟਾਈਮ ਉਹ ਮਤਲਬ ਕਿ ਇੰਨਾ ਕੰਮ ਨਹੀਂ, ਘਰ ਵੀ ਨਹੀਂ ਬਣਾ ਸਕਦੇ। ਮਤਲਬ ਕਿ ਆਪਾਂ ਚਾਰੇ ਭੈਣ ਭਰਾ ਮੈਰਿਡ ਆ, ਉਹਨਾਂ ਦੀ ਮੈਰਿਡ ਵੀ ਕਰਨੀ ਹੈ ਮੇਰੇ ਪਾਪਾ ਉਹਨਾਂ ਨੇ।
ਕੋਈ ਮਦਦ ਹੋਈ? ਮਦਦ ਕਿਸੇ ਨੇ ਕੀਤੀ ਹੈ ਕਿ?
ਸਰ ਇਸ ਟਾਈਮ ਸਰ ਸਾਡੀ ਇੱਥੇ ਕਿਸੇ ਨੇ ਮਦਦ ਨਹੀਂ ਕੀਤੀ, ਸਿਰਫ ਇੱਕ ਮ- ਮੰਤਰੀ ਸਾਹਿਬ ਆਇਆ ਸਰ। ਮੰਤਰੀ ਸਾਹਿਬ ਮੈਨੂੰ ਬਹੁਤ ਦਿਲਾਸਾ ਦਿੰਦੇ ਆ ਸਰ। ਉਹ ਮੈਨੂੰ ਕਹਿੰਦੇ ਆ ਕਿ ਬੇਟਾ ਆਪਾਂ ਤੁਹਾਨੂੰ ਘਰ ਬਣਾ ਕੇ, ਪਹਿਲੇ ਦਿਨ ਹੀ ਜਦੋਂ ਸਰ ਹੜ੍ਹ ਆਇਆ ਸੀ, ਮੰਤਰੀ ਸਾਹਿਬ ਮਤਲਬ ਕਿ ਸਾਡੇ ਘਰ ਆਏ ਸੀ ਸਰ।
ਹੂੰ।
ਉਹ ਮੈਨੂੰ ਦਿਲਾਸਾ ਦੇ ਕੇ ਗਏ ਆ, ਮੈਨੂੰ ਕਹਿ ਕੇ ਗਏ ਆ ਕਿ ਬੇਟਾ ਮੈਂ ਸਰ ਬਹੁਤ ਮਤਲਬ ਕਿ ਪਬਲਿਕ ਖੜੀ ਹੁੰਦੀ ਆ ਸਰ, ਉਹ ਮੈਨੂੰ ਪਹਿਚਾਨ ਲੈਂਦੇ ਆ ਮੰਤਰੀ ਸਾਹਿਬ ਦੂਰੋਂ ਹੀ।
ਕੋਈ ਪੈਸਾ ਪੂਹਾ ਵੀ ਦੇ ਕੇ ਗਏ ਮੰਤਰੀ ਸਾਹਿਬ?
ਹਾਂਜੀ ਸਰ, ਬੋ ਮੰਤਰੀ ਸਾਹਿਬ ਨਾਲ ਇੱਕ ਇਕਵੰਜਾ ਹਜ਼ਾਰ ਦਾ ਸਾਨੂੰ ਚੈੱਕ ਦੇ ਕੇ ਗਏ ਆ ਸਰ।
ਹੂੰ
ਉਹ ਕਹਿੰਦੇ ਪਏ ਆ ਕਿ ਬੇਟਾ ਆਪਾਂ ਤੁਹਾਨੂੰ ਸਭ ਕੁਝ ਘਰ ਵੀ ਬਣਾ ਕੇ ਦੇਵਾਂਗੇ ਸਭ ਕੁਝ। ਮੈਂ ਸਰ ਮੈਂ ਮੰਤਰੀ ਸਾਹਿਬ ਨਾਲ ਅੱਗੇ ਨਾ ਮਤਲਬ ਕਿ ਉਹਨਾਂ ਦਾ ਬਹੁਤ ਸ਼ੁਕਰੀਆ ਕਰਦੀ ਹਾਂ ਸਰ। ਤੇ ਸਰ ਮੈਂ ਮਤਲਬ ਕਿ ਸਰਕਾਰ ਕੋਲ ਵੀ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਸਾਡੇ ਮਤਲਬ ਕਿ ਗਰੀਬ ਬੰਦਿਆਂ ਹੀ ਤੇ ਮਤਲਬ ਕਿ ਸਾਡੀ ਮਦਦ ਕੀਤੀ ਜਾਵੇ ਸਰ।
ਹੂੰ ਤੇ ਬਾਈ ਯਾਰ ਅ, ਘਰ ਦੀਆਂ ਤਸਵੀਰਾਂ ਜਿਹੜੀਆਂ ਉਹ ਵੀ ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾਈ ਜਾਂਦੇ ਆ ਵੀ ਆ ਘਰ ਆ ਭੈਣ ਦਾ ਨਾ ਜਿਹੜਾ ਅ, ਬੜੀਆਂ ਰੀਝਾਂ ਨਾਲ, ਚਾਵਾਂ ਨਾਲ, ਸੱਧਰਾਂ ਨਾਲ ਜਿਹੜਾ ਆ ਘਰ ਬਣਾਇਆ ਸੀਗਾ, ਪਰ ਇਹ ਰਾਵੀ ਨੇ ਜਿਹੜਾ ਆ, ਇਹ ਦਰਿਆ ਨੇ ਜਿਹੜਾ ਆ ਸਭ ਕੁਝ ਰੋੜ ਕੇ ਲੈ ਗਈ। ਤੇ ਅੱਜ ਅ, ਦੋ ਭੈਣਾਂ ਆ, ਜਵਾਨ ਆ ਹਨਾ, ਵਿਆਹ ਦੇ ਅ, ਕੰਢੇ ਖੜੀਆਂ ਆ, ਤੇ ਪਰ ਹੁਣ ਜਦੋਂ ਘਰ ਦੇ ਹਾਲਾਤ ਹੋ ਜਾਂਦੇ ਆ ਤੇ ਫਿਰ ਅ, ਮਤਲਬ ਫਿਰ ਦੱਸ ਨਹੀਂ ਸਕਦੇ ਹੈਗੇ। ਮਾਂ ਮਾਤਾ ਵੀ ਕਹਿੰਦੇ ਬਿਮਾਰ ਆ ਤੁਹਾਡੀ, ਹਨਾ?
ਹਾਂਜੀ ਸਰ, ਮੇਰੇ ਮਦਰ ਮਦਰ ਦਾ ਨਾ ਆਪਰੇਟ ਹੋਇਆ, ਉਹਨਾਂ ਦੇ ਯੂਟਰਸ ਚ ਰਸੌਲੀ ਸੀ ਤੇ ਉਹਨਾਂ ਦਾ ਆਪਰੇਟ ਕਰਵਾਇਆ ਸਰ ਆਪਾਂ ਅੰਮ੍ਰਿਤਸਰ ਕਰਵਾਇਆ ਸੀ, ਗੁਰੂ ਨਾਨਕ ਹਸਪੀਟਲ ਸਰ।
ਉਹ ਵੀ ਜਦੋਂ ਸਰ ਮੈਂ ਮੰਮਾ ਨੂੰ ਲੈ ਕੇ ਮਤਲਬ ਕਿ ਆਪਰੇਟ ਕਰਵਾਉਣ ਗਈ ਸੀ, ਮੇਰੀ ਸਿਸਟਰ ਗਈ ਸੀ ਨਾਲ, ਆਪਾਂ ਦੋਨੋਂ ਸਿਸਟਰ ਗਏ ਸੀ ਸਰ।
ਹੂੰ।
ਤੇ ਮਤਲਬ ਕਿ ਉਹ ਵੀ ਕਹਿੰਦੇ ਪਏ ਸੀ ਤੁਹਾਨੂੰ ਪੀਜੀਆਈ ਹਸਪੀਟਲ ਮਤਲਬ ਕਿ ਜਾਂ ਮਤਲਬ ਕਿ ਉਹ ਕਰਨਾ, ਰੈਫਰ ਕਰਨਾ।
ਹੂੰ।
ਸਰ ਮੈਂ ਉਹਨਾਂ ਦੇ ਅੱਗੇ ਰੋ ਰੋ ਕੇ ਨਾ ਮਤਲਬ ਕਿ ਸਾਰੇ ਡਾਕਟਰਾਂ ਨੂੰ, ਨਰਸਾਂ ਨੂੰ ਬੋਲ ਬੋਲ ਕੇ ਮੈਂ ਇੰਨੀ ਗੱਲ ਕਹੀ ਕਿ ਮੇਰਾ ਇੱਥੇ ਇਸ ਟਾਈਮ ਕੋਈ ਨਹੀਂ ਆ, ਮੈਨੂੰ ਕਿਸੇ ਰਿਸ਼ਤੇ ਰਿਸ਼ਤੇਦਾਰ ਦੀ ਵੀ ਮਤਲਬ ਕਿ ਸਪੋਰਟ ਨਹੀਂ ਆ, ਮੇਰੀ ਮੰਮਾ ਨੂੰ ਠੀਕ ਕਰ ਦਿਓ, ਮੇਰੀ ਮੰਮਾ ਨਾਲ ਹੀ ਸਾਰੀ ਦੁਨੀਆ, ਮੇਰੀ ਮੰਮਾ ਮਰ ਗਏ ਨਾ ਤੇ ਮੈਂ ਵੀ ਇਸੇ ਹਸਪੀਟਲ 'ਚ ਮਰ ਜਾਣਾ, ਕਿਉਂਕਿ ਸਰ ਸਭ ਤੋਂ ਵੱਧ ਕੇ ਮੇਰੀ ਮੰਮਾ ਹੈ।
ਹੂੰ। ਹੂੰ।
ਅਗਰ ਮੇਰੀ ਮੰਮਾ ਠੀਕ ਹੈ ਨਾ ਤੇ ਸਰ ਆਪਾਂ ਸਾਰੇ ਹੀ ਠੀਕ ਆ। ਸਰ ਬਹੁਤ ਮੁਸ਼ਕਿਲ ਨਾਲ ਮੈਂ ਆਪਣੀ ਮੰਮਾ ਨੂੰ ਦੂਸਰਾ ਜਨਮ ਲੈ ਕੇ ਆਪਣੀ ਮੰਮਾ ਨੂੰ ਬਚਾਇਆ ਦਾ ਸਰ।
ਹੂੰ।
ਮੈਨੂੰ ਬਸ ਮੇਰੀ ਮਤਲਬ ਕਿ ਮਦਰ ਵੀ ਠੀਕ ਚਾਹੀਦੇ ਆ ਸਰ। ਤੇ ਸਰ ਹੁਣ ਵੀ ਮੈਂ ਆਪਣੀ ਜਦੋਂ ਹੜ੍ਹ ਆਇਆ ਉਸ ਟਾਈਮ ਵੀ ਆਪਣੀ ਮੰਮਾ ਨੂੰ ਅਸੀਂ ਬੜੀ ਮੁਸ਼ਕਲ ਨਾਲ ਸਰ ਬਚਾਇਆ ਸੀ ਸਰ, ਹੜ੍ਹ ਚੋਂ ਕੱਢਿਆ ਸੀ। ਆਪਾਂ ਸਮਾਨ ਨਹੀਂ ਦਿਖਿਆ, ਘਰ ਨਹੀਂ ਦਿਖਿਆ, ਆਪਣੀ ਮੰਮਾ ਨੂੰ ਦਿਖਿਆ ਸਰ।
ਹੂੰ।
ਸਰ ਇਸ ਟਾਈਮ ਆਪਾਂ ਬਹੁਤ ਹੀ ਬਹੁਤ ਜ਼ਿਆਦਾ ਦੁਖੀ ਹਾਂ ਸਰ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਰਕਾਰ ਨੂੰ ਕਿ ਸਰ ਸਾਡੀ ਸੁਣਵਾਈ ਕੀਤੀ ਜਾਏ ਸਰ, ਕਿਉਂਕਿ ਸਰ ਆਪਾਂ ਦੋਨੋਂ ਸਿਸਟਰ ਜਵਾਨ ਆ, ਆਪਾਂ ਦੋਨੋਂ ਸਿਸਟਰ ਜਵਾਨ ਆ ਸਰ, ਸਾਡੇ ਕਿਸੇ ਦੀ ਸਪੋਰਟ ਵੀ ਨਹੀਂ ਆ ਸਰ।
ਹੂੰ। ਚੱਲ ਤੂੰ ਰੋ ਨਾ ਮੇਰੀ ਭੈਣ, ਰੋ ਨਾ, ਰੋ ਰੋ ਨਾ, ਕੋਈ ਨੀ, ਠੀਕ ਹੋ ਜਾਣਾ।
ਇੱਕ ਤੇ ਹੁੰਦਾ ਨਾ ਕਿ ਕਿਸੇ ਨੂੰ ਸਪੋਰਟ ਹੁੰਦੀ ਹੈ ਨਾ
ਉਹ ਤੂੰ ਰੋ ਨਾ ਮੇਰੀਏ ਭੈਣੇ, ਰੋਵੋ ਨਾ ਤੁਸੀਂ, ਰੋਵੋ ਨਾ ਤੁਸੀਂ, ਹਨਾ, ਮਨ ਨਾ ਥੋੜਾ ਕਰੋ, ਕੋਈ ਗੱਲ ਨਹੀਂ ਇਹ।
ਸਰ। ਆਪਾਂ ਰੋ ਰੋ ਕੇ ਨਾ ਸਾਡਾ ਸਰ ਰੋਜ਼ ਬੀਪੀ ਘੱਟ ਜਾਂਦਾ, ਰੋਜ਼ ਬਿਮਾਰ ਹੁੰਦੇ, ਮਦਰ ਤੇ ਸਾਡੇ ਬਿਮਾਰ ਆ, ਆਪਾਂ ਵੀ ਬਿਮਾਰ ਹੋ ਜਾਂਦੇ ਆ ਸਰ ਨਾਲ। ਸਰ ਅਸੀਂ ਕਹਿੰਦੇ ਸੀ ਕਿ ਸਾਡੇ ਨਾਲ ਇਹ ਕੁਝ ਨਹੀਂ ਹੋਣਾ ਚਾਹੀਦਾ, ਸਾਡਾ ਘਰ ਠੀਕ ਠਾਕ ਹੁੰਦਾ, ਆਪਾਂ ਆਪਣੇ ਅੰਦਰ ਬੈਠ ਕੇ ਮਤਲਬ ਕਿ ਰਹਿੰਦੇ, ਮਤਲਬ ਕਿ ਰੋਟੀ ਭਾਵੇਂ ਇੱਕ ਟਾਈਮ ਹੀ ਸਾਨੂੰ ਮਿਲਦੀ, ਪਰ ਸਰ ਆਪਾਂ ਕਿਸੇ ਦੇ ਘਰ ਵੀ ਨਹੀਂ ਜਾਂਦੇ, ਆਪਣੇ ਘਰ ਹੀ ਰਹਿੰਦੇ ਸੀ। ਸਾਨੂੰ ਕਿਸੇ ਦੇ ਘਰ ਜਾਣਾ ਵੀ ਮਤਲਬ ਕਿ ਸਰ ਚੰਗਾ ਨਹੀਂ ਲੱਗਦਾ। ਇਸ ਟਾਈਮ ਸਰ ਆਪਾਂ ਸਕੂਲ 'ਚ ਰਹਿੰਦੇ ਪਏ ਹਾਂ, ਉੱਥੇ ਬਹੁਤ ਹੀ ਦੁਨੀਆ ਆਉਂਦੀ ਹੈ ਸਰ, ਸਾਨੂੰ ਮਤਲਬ ਕਿ ਚੰਗਾ ਨਹੀਂ ਲੱਗਦਾ ਸਰ। ਆਪਾਂ ਇਹੀ ਕਹਿੰਦੇ ਹਾਂ ਸਰਕਾਰ ਨੂੰ, ਮੈਂ ਮੰਤਰੀ ਸਾਹਿਬ ਉਹਨਾਂ ਅੱਗੇ ਮਤਲਬ ਕਿ ਇਹੀ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਉਹ ਜਦੋਂ ਜਲਦੀ ਤੋਂ ਜਲਦੀ ਮਤਲਬ ਕਿ ਮੇਰੇ ਸਾਡੀ ਫੈਮਿਲੀ ਬਾਰੇ ਸੋਚਣ, ਸਾਨੂੰ ਮਤਲਬ ਕਿ ਘਰ ਬਣਾ ਕੇ ਦਿੱਤਾ ਜਾਵੇ ਨਵਾਂ।
ਹੂੰ।
ਸਰ ਆਪਾਂ ਇੰਨਾ ਟਾਈਮ ਸਕੂਲ 'ਚ ਵੀ ਨਹੀਂ ਰਹਿ ਸਕਦੇ।
ਹੂੰ। ਤੇ ਇਹ ਇਹ ਹੈ ਯਾਰ ਉਹ ਭੈਣਾਂ, ਮਤਲਬ ਜਿਨ੍ਹਾਂ ਵੱਲ ਦੇਖ ਕੇ ਨਾ ਆਪਣੀਆਂ ਵੀ ਅੱਖਾਂ ਆਪ ਭਰ ਆਉਂਦੀਆਂ ਆ, ਹਨਾ। ਕੀ ਬੰਦਾ ਇਹਨਾਂ ਨੂੰ ਕੀ ਚੁੱਪ ਕਰਾਵੇ ਜਿੱਥੇ ਆਪ ਹੀ ਰੋਣਾ ਆ ਜਾਂਦਾ ਆ, ਹਨਾ। ਤੇ ਭੈਣ ਦੂਈ ਵੀ ਛੋਟੀ ਵੀ ਆ ਮੇਰੇ ਨਾਲ ਨਾ। ਤੂੰ ਬੱਚੇ ਕੀ ਕਰਦੀ ਹੈ?
ਸਰ ਮੈਂ ਚੰਡੀਗੜ੍ਹ ਕਰਦੀ ਜੋਬ, ਪ੍ਰਾਈਵੇਟ ਜੋਬ ਕਰਦੀ ਕੰਪਨੀ 'ਚ।
ਹੂੰ।
ਹਾਂਜੀ।
ਤੂੰ ਆ ਸਿਰ ਹੀ ਚਿੱਟਾ ਕਰ ਕਰੀ ਬੈਠੀ ਆ, ਕੀ ਚੱਕਰ ਹੈ ਤੇਰਾ?
ਸਰ ਮੇਰਾ ਛੋਟਾ ਬ੍ਰਦਰ ਹੈ, ਉਹ ਬਿਮਾਰ ਸੀ, ਉਹ 'ਤੇ ਬਹੁਤ ਪੈਸੇ।
ਹੂੰ। ਬੋਲਣਾ ਬੋਲ। ਚੱਲ ਤੂੰ ਮਨ ਨਾ ਥੋੜਾ ਕਰ ਮੇਰੀ ਭੈਣ ਨਾ, ਮਨ ਨਾ ਥੋੜਾ ਕਰ, ਠੀਕ ਹੋ ਜਾਣਾ ਸਾਰਾ ਪੁੱਤ, ਠੀਕ ਹੋ ਜਾਣਾ, ਕੋਈ ਗੱਲ ਨਹੀਂ। ਇਹ ਕੁਦਰਤੀ ਮਾਰ ਹੈ, ਇਹ ਕੋਈ ਕਿਸੇ ਬੰਦੇ ਦੀ ਮਾਰੀ ਹੋਈ ਮਾਰ ਥੋੜੀ ਆ, ਹੈਂ। ਠੀਕ ਹੋ ਜਾਣਾ, ਦੇਖੀ ਤੂੰ ਹੋਰ ਹੋਰ ਘੜੀ ਨੂੰ ਦੇਖੀ ਆ, ਸਾਰਾ ਕੁਝ ਠੀਕ ਹੋ ਜਾਣਾ। ਪੰਜਾਬੀ ਬੜੇ ਖੁੱਲੇ ਦਿਲ ਵਾਲੇ ਆ ਯਾਰ, ਕਾਹਨੂੰ ਚਿੰਤਾ ਕਰਦੀ ਆ ਤੂੰ? ਠੀਕ ਹੈ।
ਸਰ ਮੈਂ ਜਿੰਨੇ ਪੈਸੇ ਕਮਾਏ ਸਾਰਾ ਆਪਣੇ ਭਰਾ ਤੇ ਲਗਾਏ ਛੋਟੇ ਤੇ।
ਹੂੰ।
ਡੈਡੀ ਨੇ ਜੋ ਕਮਾਇਆ ਉਹਨੇ ਵੀ ਉਹਦੇ ਤੇ ਲਾਇਆ। ਅਸੀਂ ਆਪਣਾ ਘਰ ਨਹੀਂ ਦੇਖਿਆ, ਆਪਣਾ ਭਰਾ ਦੇਖਿਆ ਕਿ ਸਾਡਾ ਭਰਾ ਠੀਕ ਰਹੇ। ਫਿਰ ਸਾਡੀ ਮੰਮਾ ਬਿਮਾਰ ਹੋ ਗਈ, ਮੰਮਾ ਤੇ ਲਾਏ ਬਹੁਤ ਪੈਸੇ।
ਸਰ ਸਾਨੂੰ ਦੁੱਖ ਬਹੁਤ ਹੈ, ਪਰ ਆਪਾਂ ਕਿਹਨੂੰ ਦੱਸੀਏ ਦੁੱਖ। ਸਰ ਇਸ ਟਾਈਮ ਆਪਾਂ ਬੋਲਦੇ ਪਏ ਹਾਂ ਕਿ ਅਸੀਂ ਕਹਿੰਦੇ ਸੀ ਕਿ ਚੱਲ ਜਦੋਂ ਹੜ੍ਹ ਆਇਆ ਸੀ ਆਪਾਂ ਹੜ੍ਹ ਦੇ ਨਾਲ ਹੀ ਰੁੜ ਜਾਂਦੇ, ਚੰਗੀ ਗੱਲ ਹੁੰਦੀ। ਸਰ ਆਪਾਂ ਮਤਲਬ ਕਿ ਸਾਡੇ ਕੋਲ ਹੁਣ ਇਸ ਟਾਈਮ 'ਤੇ ਸਾਡਾ ਮਤਲਬ ਕਿ ਪੂਰੀ ਬੋਡੀ ਵੀ ਸਰ ਕੰਮ ਨਹੀਂ ਕਰਦੀ ਕਿ ਆਪਾਂ ਆਪਣੇ ਖਾਣਾ ਵੀ ਬਣਾ ਕੇ ਖਾ ਸਕੀਏ ਸਰ। ਸਰ ਇਸ ਟਾਈਮ ਬਹੁਤ ਸਾਨੂੰ ਟੈਨਸ਼ਨ ਹੈ, ਮੰਮਾ ਵੀ ਰੋਜ਼ ਬਿਮਾਰ ਹੁੰਦੇ ਉਹਨੂੰ ਸਰ ਬਹੁਤ ਮਤਲਬ ਕਿ ਇੱਕ ਦੋ ਦਿਨ ਉਹਨਾਂ ਨੂੰ ਐਡਮਿਟ ਕੀਤਾ ਸੀ ਸਰ ਸਰਕਾਰੀ ਹੋਸਪਿਟਲ। ਡੀ ਸੀ ਸਾਹਿਬ ਦਾ ਔਡਰ ਆਇਆ ਸੀ ਸਰ, ਉਹ ਆਏ ਸੀ ਉਹਨਾਂ ਸਕੂਲ, ਉਹਨਾਂ ਨੇ ਆ ਕੇ ਆਪਣਾ ਦੌਰਾ ਕੱਢਿਆ ਸੀ ਸਰ। ਉਹਨਾਂ ਨੇ ਆ ਕੇ ਬੋਲਿਆ ਸੀ ਮਤਲਬ ਕਿ ਐਮ ਸੀਆਂ ਨੂੰ ਸਾਰਿਆਂ ਨੂੰ ਕਿ ਇਹਨਾਂ ਨੂੰ ਮਤਲਬ ਕਿ ਐਡਮਿਟ ਕਰਵਾਓ ਹੋਸਪਿਟਲ, ਕਿਉਂਕਿ ਇਹ ਬਿਮਾਰ ਹੈ, ਇੱਥੇ ਨਹੀਂ ਰਹਿ ਸਕਦੇ। ਸਰ ਮੰਮਾ ਦੇ ਨਾ ਆਪਰੇਟ ਨੂੰ ਖਿੱਚ ਲੱਗ ਸੀ ਲੱਗ ਸੀ ਲੱਗ ਗਈ ਸੀ ਸਰ। ਬਹੁਤ ਮੁਸ਼ਕਲ ਹੋ ਰਹੀ ਹੈ ਸਾਨੂੰ ਉੱਥੇ ਸਰ।
ਤੇ ਬੇਨਤੀ ਬਸ ਇਹੀ ਹੈ ਯਾਰ ਵੀ ਜਿਹੜੇ ਵੀ ਤੁਸੀਂ ਵੀਡੀਓ ਦੇਖ ਰਹੇ ਹੋ ਨਾ, ਅਹ ਅਸੀਂ ਸੇਵਾ ਜਿਹੜੀ ਹੈ ਕਹਿੰਦੇ ਉਹ ਕਈ ਪ੍ਰਕਾਰ ਦੀ ਹੁੰਦੀ ਆ, ਤਨ ਦੀ ਸੇਵਾ, ਮਨ ਦੀ ਤੇ ਸੇਵਾ ਤੇ ਧਨ ਦੀ ਸੇਵਾ। ਯਾਰ ਤੁਸੀਂ ਮਨੋ ਜੇ ਤੁਸੀਂ ਇਹ ਦੇਖਦੇ ਹੋ ਨਾ ਵੀ ਅਹ, ਇਹ ਪਰਿਵਾਰ ਇੰਨਾ ਦੁਖੀ ਹੈ ਨਾ, ਹਾਲਾਂਕਿ ਸਰਕਾਰ ਦੀ ਗੱਲ ਕਰੀਏ ਹੈਲਪ ਤਾਂ ਜ਼ਰੂਰ ਕਰਦੀ ਪਈ ਆ, ਸਰਕਾਰ ਦਾ ਹੈਲਪ ਕਰਨ ਦਾ ਜਿਹੜਾ ਤਰੀਕਾ ਉਹ ਲੇਟ ਜ਼ਰੂਰ ਹੁੰਦਾ ਆ, ਪਰ ਜਿੱਥੇ ਪੰਜਾਬੀ ਜਿਹੜੇ ਹਰ ਥਾਂ ਤੇ ਬਾਂਹ ਫੜਦੇ ਪਏ ਨਾ ਯਾਰ, ਇਹ ਇਹ ਭੈਣ ਹੁਣਾਂ ਦੀ ਜਿਹੜੀ ਆ ਜ਼ਰੂਰ ਅਹ ਕੋਲੀਆਂ ਪਿੰਡ ਆ। ਕਿਹੜਾ ਪਿੰਡ ਤੁਹਾਡਾ ਇਹ?
ਗੋਲੀ ਅੱਡਾ ਸਰ।
ਕੋਲੀਆਂ ਅੱਡਾ।
ਕੋਲੀਆਂ ਅੱਡਾ ਨਾ?
ਹਾਂਜੀ।
ਇਹ ਕੋਲੀਆਂ ਅੱਡੇ ਤੋਂ ਭੈਣ ਆ। ਹਾਲਾਂਕਿ ਮੰਤਰੀ ਸਾਹਿਬ ਅਹ, ਇਹਨਾਂ ਨੂੰ ਚੈੱਕ ਦੇ ਕੇ ਗਏ ਆ, ਪੇਮੈਂਟ ਦੇ ਕੇ ਗਏ ਆ, ਪਰ ਇਕਵੰਜਾ ਹਜ਼ਾਰ ਜੋ ਇਹਨਾਂ ਦਾ ਨੁਕਸਾਨ ਹੋਇਆ ਉਹ ਉਹ ਹਜੇ ਉਹ ਖਾਨਾ ਪੂਰਤੀ ਤਾਂ ਨਹੀਂ ਹੁੰਦੀ। ਹਜੇ ਵੀ ਸਕੂਲ ਦੇ ਵਿੱਚ ਰਹਿੰਦੇ ਆ। ਜਦੋਂ ਸਕੂਲ ਲੱਗਣ ਡੈ ਪਏ ਤੇ ਫਿਰ ਜਵਾਨ ਧੀਆਂ ਆ, ਜਵਾਨ ਭੈਣਾਂ ਆ, ਕਿੱਥੇ ਜਾਣਗੀਆਂ? ਕਿ ਆਪਣਾ ਸਿਰ ਜਿਨ੍ਹਾਂ ਨੇ ਢਕਿਆ ਸੀ ਹਨਾ, ਬੜੇ ਚਾਵਾਂ ਨਾਲ ਸਿਰ ਢਕਿਆ ਸੀਗਾ, ਤੇ ਉਹ ਕਿੱਥੇ ਲੈ ਕੇ ਜਾਣਗੇ? ਭਰਾ ਆ ਨਾਲ ਹਨਾ, ਕਿੱਥੇ ਲੈ ਕੇ ਜਾਊਗੇ ਪਤਾ ਨਹੀਂ ਹੁੰਦਾ ਹੈਗਾ। ਕਿਉਂਕਿ ਅਹ, ਸਿਆਣੇ ਕਹਿੰਦੇ ਵੀ ਬੰਦਾ ਤਾਂ ਜਿਹੜਾ ਆ ਉਹ ਆਪਣਾ ਸਮਾਂ ਕੱਢ ਲੈਂਦਾ ਹੈ, ਕਦੀ ਕਿਤੇ ਬਹਿ ਕੇ, ਕਦੀ ਕਿਤੇ ਬਹਿ ਕੇ। ਇਹ ਜਵਾਨ ਧੀਆਂ ਕਿੱਥੇ ਜਾਣ ਇਹ ਨਹੀਂ ਪਤਾ ਹੈਗਾ ਹਨਾ। ਪਰ ਫਿਰ ਵੀ ਕੋਈ ਗੱਲ ਨਹੀਂ ਹੈ, ਪੰਜਾਬੀ ਖੜੇ ਆ। ਤੂੰ ਭੈਣ ਮੇਰੀ ਚਿੰਤਾ ਨਾ ਕਰ, ਠੀਕ ਹੈ? ਤੇਰਾ ਦੇਖੀ ਆ ਘਰ ਐ ਵਧੀਆ ਬਣੂਗਾ, ਠੀਕ ਹੈ? ਤੈਨੂੰ ਮੰਤਰੀ ਸਾਹਿਬ ਨੇ ਕੀ ਕਿਹਾ ਤੈਨੂੰ?
ਸਰ ਹਾਂਜੀ ਸਰ, thank you sir ਬਹੁਤ ਬਹੁਤ, ਮ- ਖੁਦਾ ਤੁਹਾਡੀ ਲੰਬੀ ਉਮਰ ਕਰੇ ਸਰ।
ਮੈਂ ਕਿਹਾ ਲੰਬੀ ਉਮਰ ਉਹਨਾਂ ਦੀ ਕਰੇ ਜਿਨ੍ਹਾਂ ਨੇ ਤੇਰਾ ਘਰ ਬਣਾ ਕੇ ਦੇਣਾ ਵਾ।
ਹਾਂਜੀ ਸਰ, ਠੀਕ ਹੈ ਸਰ, thank you.
ਠੀਕ ਹੈ? ਉਹਨਾਂ ਦੀਆਂ ਉਹਨਾਂ ਦੀਆਂ ਚੜ੍ਹਦੀਆਂ ਕਲਾਂ ਦੀ ਜਿਹੜੀ ਆ ਦੁਆ ਜ਼ਰੂਰ ਕਰੀ। ਉਹ ਭਰਾਵਾ ਤੂੰ ਆਪਣਾ ਆਹ ਕੈਮਰੇ ਵਾਲੇ ਨੂੰ ਕਹਿ ਦੀ ਯਾਰ ਪਿੱਛੇ ਨਾ ਡਿੱਗ ਪਵੇ ਨਾ।
ਹਾਂਜੀ ਸਰ।
ਤੇ ਤੂੰ ਮੇਰੀ ਭੈਣ ਨਾ ਅਪ- ਉਹਨਾਂ ਦੀ ਚੜ੍ਹਦੀ ਕਲਾ ਦੀ ਦੁਆ ਜ਼ਰੂਰ ਕਰੀ ਜਿਹੜੇ ਤੇਰੇ ਘਰ ਬਣਾ ਕੇ ਜਾਣਗੇ, ਜਿਹੜੇ ਤੁਹਾਨੂੰ ਵਸਦਾ ਕਰਕੇ ਜਾਣਗੇ, ਜਿਹੜੇ ਤੁਹਾਡੀ ਛੱਤ ਪਾ ਕੇ ਜਾਣਗੇ, ਜਿਹੜੇ ਤੁਹਾਨੂੰ ਐ ਸੈੱਟ ਕਰਕੇ ਜਾਣਗੇ, ਠੀਕ ਹੈ?
ਹਾਂਜੀ ਸਰ। ਹਾਂਜੀ ਸਰ।
ਤੇ ਸਾਡੇ ਨਾਲ ਅ, ਬਾਈ ਜਿਹੜਾ ਆ ਨਿਤਿਨ ਵੀ ਇੱਥੇ ਸਾਡੇ ਨਾਲ ਮੌਜੂਦ ਆ। ਨਿਤਿਨ ਬਾਈ, ਮਤਲਬ ਅ, ਲਾ ਲਓ ਤੁਸੀਂ, ਕੋਈ ਚੱਕਰ ਨਹੀਂ, ਲਾ ਲਓ ਇਹਨੂੰ। ਉਹ ਜਦੋਂ ਪਰਿਵਾਰਾਂ ਦੇ ਨਾਲ ਗੱਲ ਕਰਦੇ ਆ, ਦੇਖਦੇ ਆ ਹਨਾ, ਕਿਉਂਕਿ ਇਹ ਪੰਜਾਬ ਆ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਪੰਜਾਬ ਹਰ ਟਾਈਮ ਹਨਾ, ਦੋਹੇ ਟਾਈਮ ਜਦੋਂ ਅਰਦਾਸ ਕਰਦਾ, ਸਵੇਰੇ ਸ਼ਾਮ ਦੁਪਹਿਰੇ, ਤੇ ਸਰਬੱਤ ਦੇ ਭਲੇ ਦੀ ਅਰਦਾਸ ਅਸੀਂ ਕਰੀਦੀ ਹੈ ਨਾ। ਤੇ ਦੇਖਦੇ ਇਦਾਂ ਦੀਆਂ ਤਸਵੀਰਾਂ ਜਦੋਂ ਉਹ ਹੜ੍ਹਾਂ ਦੀ ਮਾਰ ਆ, ਕੁਦਰਤ ਦੀ ਮਾਰ ਆ, ਤੇ ਜਦੋਂ ਇਦਾਂ ਦੀਆਂ ਤਸਵੀਰਾਂ ਹਨਾ ਦੇਖਣ ਨੂੰ ਮਿਲੀਆਂ ਤੇ ਕਿਦਾਂ ਦਾ ਫਿਰ?
ਮਨ ਭਰ ਆਉਂਦਾ ਜੀ। ਜੋ ਸਥਿਤੀ ਇਸ ਵੇਲੇ ਪਰਿਵਾਰਾਂ ਦੀ ਦੇਖਣ ਨੂੰ ਮਿਲ ਰਹੀ ਹੈ ਨਾ,
ਹੂੰ
ਮੈਨੂੰ ਲੱਗਦਾ ਨਹੀਂ ਕਿ ਜੋ ਸਥਿਤੀ ਆਪਣੇ ਪਰਿਵਾਰ ਦੀ ਇਹ ਦੱਸ ਰਹੇ ਨੇ, ਇਹਨਾਂ ਦੇ ਵੀ ਕਦੀ ਮਨ 'ਚ ਸੋਚੀ ਹੋਈ ਇਹ ਚੀਜ਼।
ਹੂੰ
ਪੰਜਾਬ ਜਿਹੜਾ ਸਾਡਾ ਨਾ ਇੱਕ ਬਹੁਤ ਹੀ ਦਲੇਰ ਕੌਮ ਹੈ।
ਹੂੰ
ਪੰਜਾਬੀ ਜਿਹੜੇ ਹਰ ਸਮੇਂ ਆਪਣੇ ਪੰਜਾਬੀਆਂ ਦੇ ਨਾਲ ਤੇ ਖੜਦੇ ਨੇ, ਉਸ ਤੋਂ ਇਲਾਵਾ ਵੀ ਲੋਕਾਂ ਨਾਲ ਖੜਦੇ ਨੇ।
ਹੂੰ
ਤੇ ਮੈਂ ਆਪਣੇ ਪੰਜਾਬ ਦੇ ਵੀਰਾਂ ਦੇ ਅੱਗੇ ਔਰ ਜਿਹੜੇ ਬਾਹਰ ਬੈਠ ਕੇ ਵੀ ਪੰਜਾਬ ਦੇ ਭਲੇ ਦੇ ਲਈ ਬਾਈ ਹੁੱਕ ਬਾਈ ਕਰੁੱਕ ਉਹਨਾਂ ਦਾ ਸਹਿਯੋਗ ਕਰ ਰਹੇ ਨੇ, ਪੈਸੇ ਦੇ ਨਾਲ ਸਮਾਨ ਭੇਜ ਕੇ, ਮੈਂ ਉਹਨਾਂ ਵੀਰਾਂ ਦੇ ਅੱਗੇ ਬੇਨਤੀ ਕਰਾਂਗਾ ਕਿ ਇਹ ਭੈਣਾਂ ਦੇ ਪਰਿਵਾਰ ਦੇ ਲਈ, ਇਹਨਾਂ ਦੇ ਘਰ ਦੇ ਲਈ ਜੋ ਵੱਧ ਤੋਂ ਵੱਧ ਸਹਿਯੋਗ ਹੋ ਸਕੇ ਉਹ ਖੁੱਲ ਕੇ ਸਹਿਯੋਗ ਕਰਨ, ਕਿ ਇਹਨਾਂ ਕੁੜੀਆਂ ਨੇ ਇੰਨੀ ਮਿਹਨਤ ਕੀਤੀ ਹੈ ਆਪਣਾ ਪਰਿਵਾਰ ਬਣਾਉਣ ਦੇ ਵਾਸਤੇ, ਇਹਨਾਂ ਦੀ ਮਦਰ ਨੇ ਅੱਜ ਜੋ ਵੀ ਹੈ ਇਹਨਾਂ ਦੇ ਸਿਰ ਤੇ ਹੈ।
ਹੂੰ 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 ਹਾਂਜੀ ਹਾਂ ਹੂੰ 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 ਹੂੰ
ਔਰ ਉਹਨਾਂ ਨੇ ਜਦੋਂ ਘਰ ਖੜਾ ਕੀਤਾ, ਇਹਨਾਂ ਨੇ ਸੋਚਿਆ ਸੀ ਬਹੁਤ ਰੀਝਾਂ ਸੀ ਇਹਨਾਂ ਨੂੰ, ਆਪਣੇ ਘਰ ਹੀ ਰਹਾਂਗੇ, ਭਾਵੇਂ ਕਹਿੰਦੇ ਖਾਣ ਨੂੰ ਸਾਨੂੰ ਇੱਕ ਟਾਈਮ ਦੀ ਰੋਟੀ ਮਿਲਦੀ, ਅਸੀਂ ਆਪਣੇ ਘਰ ਰਹਿੰਦੇ ਖੁਸ਼ ਸੀਗੇ।
ਹੂੰ ਬਿਲਕੁਲ ਬਿਲਕੁਲ।
ਪਰ ਅੱਜ ਸਕੂਲ 'ਚ ਰਹਿ ਰਹੇ ਨੇ, ਸਕੂਲ 'ਚ ਭਾਂਤ ਭਾਂਤ ਦੀ ਦੁਨੀਆ ਨੇ ਆਣਾ।
ਹੂੰ ਹੂੰ
ਜਦੋਂ ਭੈਣਾਂ ਧੀਆਂ ਜਵਾਨ ਹੋਈ ਦੀਆਂ ਹੋਣ ਨਾ, ਤੇ ਲੋਕਾਂ 'ਚ ਬੈਠਣਾ ਅੱਛਾ ਖੁਦ ਨੂੰ ਨਹੀਂ ਅੱਛਾ ਲੱਗਦਾ।
ਹੂੰ ਹੂੰ
ਮੈਂ ਇਸ ਕਰਕੇ ਆਪਣੇ ਪੰਜਾਬ ਦੇ ਵੀਰਾਂ ਨੂੰ, ਨੌਜਵਾਨਾਂ ਦੇ ਅੱਗੇ ਹੱਥ ਜੋੜ ਬੇਨਤੀ ਕਰਨਾ ਕਿ ਸਾਰੇ ਇਹਨਾਂ ਦੇ ਸਹਿਯੋਗ ਦੇ ਲਈ ਅੱਗੇ ਆਓ,
ਹੂੰ ਹੂੰ ਹੂੰ
ਜੋ ਕਿ ਇਹਨਾਂ ਨੂੰ ਪਰਿਵਾਰ ਦੇ ਵਿੱਚ ਆਪਣੇ ਬੈਠ ਕੇ ਮੁੜ ਕੇ ਖੁਸ਼ਹਾਲ ਜ਼ਿੰਦਗੀ ਜੀ ਸਕਣ।
ਹੂੰ ਹੂੰ ਤੇ ਪੰਜਾਬੀ ਜਿਹੜੇ ਆ ਬੜੇ, ਹਾਂ, ਤੇ ਪੰਜਾਬੀ ਜਿਹੜੇ ਆ ਬੜੇ ਵੱਡੇ ਦਿਲ ਵਾਲੇ ਆ, ਤੇ ਜਿੱਥੇ ਪੂਰੇ ਪੰਜਾਬ ਦੀ ਮਦਦ ਕਰਦੇ ਆ ਨਾ, ਤਾਂ ਮੈਨੂੰ ਇਹ ਉਮੀਦ ਆ ਵੀ ਇਹ ਦੋ ਭੈਣਾਂ ਜਿਹੜੀਆਂ ਆ, ਹਰ ਕੋਈ ਨਹੀਂ ਰਹੇਗਾ ਪੰਜਾਬ ਤੋਂ ਇਹਨਾਂ ਦੀ ਮਦਦ ਤੋਂ ਬਿਨਾਂ, ਪਰ ਇਹਨਾਂ ਦੋਵਾਂ ਭੈਣਾਂ ਦੀ ਜਿਹੜੀ ਉਹ ਵੀ ਜ਼ਰੂਰ ਖੁੱਲ੍ਹ ਕੇ ਮਦਦ ਕਰਿਓ।
ਇਸ ਚੀਜ਼ ਦੀ ਮੈਂ ਫਰਿਆਦ ਕਰਾਂਗਾ ਸਾਰਿਆਂ ਅੱਗੇ।
ਨੰਬਰ ਭੈਣੇ ਤੁਸੀਂ ਆਪਣਾ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਕਰ ਦਿਓ, ਜੇਕਰ ਤੁਸੀਂ ਕੋਈ ਨੰਬਰ ਦੇਣਾ ਚਾਹੁੰਦੇ ਹੋ ਤੇ ਨੰਬਰ ਆਪਣਾ ਦੇ ਦਿਓ ਤਾਂ ਕਿ ਲੋਕੀ ਤੁਹਾਡੇ ਨਾਲ ਸੰਪਰਕ ਕਰ ਸਕਣ ਜੇ ਅਗਰ ਕੋਈ ਹੈ ਨਾ ਕਰਨਾ ਚਾਹਵੇ ਤਾਂ।
ਕੰਟੈਕਟ ਨੰਬਰ ਦੇ ਦਿਓ।
ਨੰਬਰ ਅਠਾਨਵੇਂ ਅਠੱਤਰ ਇਕਵੰਜਾ ਚੁਹੱਤਰ ਜ਼ੀਰੋ ਤਿੰਨ, ਅਠਾਨਵੇਂ ਅਠੱਤਰ ਇਕਵੰਜਾ ਚੁਹੱਤਰ ਜ਼ੀਰੋ ਤਿੰਨ।
ਅਠਾਨਵੇਂ ਅਠੱਤਰ ਅਠਾਨਵੇਂ ਅਠੱਤਰ ਇਕਵੰਜਾ ਚੁਹੱਤਰ ਜ਼ੀਰੋ ਤਿੰਨ, ਅਠਾਨਵੇਂ ਅਠੱਤਰ ਇਕਵੰਜਾ ਚੁਹੱਤਰ ਜ਼ੀਰੋ ਤਿੰਨ।
ਹਾਂਜੀ, ਇਕਵੰਜਾ ਚੁਹੱਤਰ ਜ਼ੀਰੋ ਤਿੰਨ।
ਤੇ ਜੇ ਤੁਸੀਂ ਇਹਨਾਂ ਨਾਲ ਸੰਪਰਕ ਕਰਨਾ ਚਾਹੁੰਦੇ ਹੋ, ਆ ਕੇ ਹਾਲਾਤ ਇਹਨਾਂ ਦੇ ਦੇਖਣਾ ਚਾਹੁੰਦੇ ਹੋ, ਤੇ ਸੱਚੀ ਇੱਕ ਵਾਰੀ ਆ ਕੇ ਜ਼ਰੂਰ ਦੇਖਿਓ, ਇਹਨਾਂ ਭੈਣਾਂ ਨੂੰ ਮਿਲ ਕੇ ਜ਼ਰੂਰ ਦੇਖਿਓ। ਤੁਸੀਂ ਆਪ ਨਾ ਰੋਪੇ ਤੇ ਫੇਰ ਕਿਹੋ ਸੇਵਾ ਕਰਿਓ। ਜਿੱਥੇ ਤੱਕ ਵੀਡੀਓ ਪਹੁੰਚਦੀ ਹੈ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਜਿੱਦਾਂ ਕਿ ਮੈਂ ਪਹਿਲਾਂ ਕਿਹਾ ਵੀ ਇਹ ਸੇਵਾ ਜਿਹੜੀ ਆ ਵੀਡੀਓ ਨੂੰ ਸ਼ੇਅਰ ਕਰਨਾ, ਕਿਉਂਕਿ ਉਸ ਉਹਨਾਂ ਹੱਥਾਂ ਤੱਕ ਪਹੁੰਚ ਸਕੇ ਜਿਹੜੇ ਹੱਥ ਜਿਹੜੇ ਇਹਨਾਂ ਦੀ ਮਦਦ ਲਈ ਪਹੁੰਚ ਸਕਣ, ਤੇ ਇਹ ਵੀ ਇੱਕ ਬੜੀ ਵੱਡੀ ਸੇਵਾ ਹੈ ਵੀਡੀਓ ਨੂੰ ਸ਼ੇਅਰ ਕਰਨਾ। ਜੇਕਰ ਤੁਸੀਂ ਕਰ ਸਕਦੇ ਹੋ ਤੁਸੀਂ ਕਰਿਓ, ਨਹੀਂ ਤਾਂ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਉਹਨਾਂ ਹੱਥਾਂ ਤੱਕ ਪਹੁੰਚ ਸਕੇ। ਸਤਿ ਸ਼੍ਰੀ ਅਕਾਲ।